ਦੀ ਜਾਨ ਚਲੀ ਜਾਂਦੀ ਹੈ, ਤੁਸੀਂ ਇੱਕ ਖੂਨਦਾਨ ਕਰ ਨਹੀਂ ਸਕਦੇ। ਆਪਣਾ ਵਧੀਆ ਖਾ ਪੀ ਲਓ, ਜਿਹੜੇ ਪੈਸੇ ਤੁਸੀਂ ਉੱਥੇ ਵੇਸਟ ਕਰ ਰਹੇ ਹੋ ਇੱਥੇ ਕਰ ਲਓ।
ਹਾਂਜੀ, ਅੱਜ ਜਿੱਥੇ ਤੁਸੀਂ ਫਤਿਹਗੜ੍ਹ ਦੀ ਧਰਤੀ ਤੇ ਨਤਮਸਤਕ ਹੋਏ ਹੋ ਤੇ ਅੱਜ ਖੂਨਦਾਨ ਕੀਤਾ ਹੈ, ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਭਾਜੀ ਇਹੀ ਹੈ ਜੀ, ਆਪਾਂ ਨੂੰ ਖੂਨਦਾਨ ਤਾਂ ਕਰਨਾ ਹੀ ਚਾਹੀਦਾ ਗਾ। ਅਤੇ ਆਪਾਂ ਲੋਕ ਵੀ ਕਹਿ ਲੈਂਦੇ ਜੀ ਕਿ ਹਾਂਜੀ ਆਪਾਂ ਜੇ ਖੂਨਦਾਨ ਕਰੋਗੇ ਜੀ ਕਈ ਆਪਣਾ ਚੱਕਰ ਆਉਣਗੇ, ਇੱਦਾਂ ਘਬਰਾਹਟ ਹੋਏਗੀ, ਕੁਛ ਹੋਏਗਾ, ਸੈੱਲ ਘਟਣਗੇ।
ਉੱਚੀ ਬੋਲੋ।
ਇੱਦਾਂ ਦੇ ਕੁਛ ਨਹੀਂ ਹੈ। ਜਿੰਨਾ ਜਿੰਨੀ ਵਾਰ ਤੁਸੀਂ ਖੂਨ ਡੋਨੇਟ ਕਰੋਗੇ, ਉਨਾ ਤੁਹਾਡਾ ਖੂਨ ਵਧੀਆ ਬਣੇਗਾ ਅਤੇ ਉਨੇ ਤੁਹਾਡੇ ਬਿਮਾਰੀਆਂ ਰੋਗ ਦੂਰ ਹੋਣਗੇ ਜੀ। ਅਤੇ ਫਤਿਹਗੜ੍ਹ ਸਾਹਿਬ ਦੇ
ਅੱਜ ਇਸ ਮਹਾਨ ਦਿਨ ਨੂੰ ਹੀ ਕਿਉਂ ਚੁਣਿਆ ਤੁਸੀਂ?
ਭਾਜੀ ਸਾਡੇ ਵਾਸਤੇ ਸਾਹਿਬਜ਼ਾਦੇ ਐਡੀ ਵਧੀਆ ਸ਼ਹਾਦਤਾਂ ਕਰ ਗਏ ਜੀ। ਅਸੀਂ ਲੋਕਾਂ ਦੇ ਭਲਾਈ ਲਈ ਇੰਨਾ ਕੁ ਤਾਂ ਕਰ ਹੀ ਸਕਦੇ ਆ, ਅਤੇ ਤਾਂ ਕਰਕੇ ਮੈਂ ਅੱਜ ਦਾ ਦਿਨ ਇਹ ਚੁਣਿਆ ਜੀ।
ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਫਤਿਹਗੜ੍ਹ ਸਾਹਿਬ ਦੀ ਧਰਤੀ, ਸ਼ਹੀਦਾਂ ਦੀ ਧਰਤੀ ਤੇ ਅੱਜ ਤੁਸੀਂ ਖੂਨਦਾਨ ਕਰ ਰਹੇ ਹੋ, ਆ ਕੀ ਸੁਨੇਹਾ ਕੀ ਹੈ?
ਹਾਂਜੀ ਹਾਂਜੀ। ਸੁਨੇਹਾ ਇਹ ਹੈ ਜੀ, ਖੂਨਦਾਨ ਕਰਨਾ ਚਾਹੀਦਾ ਜੀ। ਕਿਸੇ ਦੀ ਜ਼ਿੰਦਗੀ ਬਾਰੇ ਜ਼ਿੰਦਗੀ ਬਣ ਜਾਂਦੀ ਕਈ ਦੀ ਕਈਆਂ ਦੀ, ਮਤਲਬ ਖੂਨ ਦੇ ਕੇ ਜੀ ਆਪਣੇ ਥੋੜ੍ਹਾ ਜਿਹਨਾਂ ਦੇ ਖੂਨ ਘੱਟ ਹੈ, ਉਹਨਾਂ ਨੂੰ ਯੋਗਦਾਨ ਮਿਲਦਾ ਇੰਨਾ ਚਾਹੀਦਾ।
ਬਹੁਤ ਸਾਰੇ ਲੋਕ ਝਿਜਕ ਕਰਦੇ ਨੇ, ਡਰਦੇ ਨੇ ਇਸ ਮਾਮਲੇ 'ਚ, ਉਹਨਾਂ ਨੌਜਵਾਨਾਂ ਨੂੰ ਆ ਕੀ ਕਹਿਣਾ ਚਾਹੋਗੇ ਖੂਨਦਾਨ ਬਾਰੇ?
ਮੈਂ ਤਾਂ ਕਹਿੰਦਾ ਆਓ ਜੀ ਉਰੇ, ਖੂਨਦਾਨ ਕਰੋ ਆਪਣਾ, ਵਧੀਆ ਜੀ।
ਹਾਂਜੀ, ਕੀ ਨਾਮ ਭੈਣ ਜੀ ਤੁਹਾਡਾ?
ਮੇਰਾ ਨਾਮ ਦੀਕਸ਼ਾ ਮਾਨ ਹੈ।
ਆ ਦੀਕਸ਼ਾ ਜੀ, ਕਿੱਥੋਂ ਆਏ ਹੋ?
ਮੈਂ ਚੰਡੀਗੜ੍ਹ ਤੋਂ ਆਈ ਹਾਂ, ਸੈਕਟਰ ਫਿਫਟੀ।
ਆ ਚੰਡੀਗੜ੍ਹ ਤੋਂ ਆਏ ਹੋ। ਅੱਜ ਜਿੱਥੇ ਸ਼ਹੀਦਾਂ ਦੀ ਧਰਤੀ 'ਤੇ ਅੱਜ ਤੁਸੀਂ ਨਮਨ ਹੋਏ ਹੋ ਤੇ ਅੱਜ ਖੂਨਦਾਨ ਕਰਕੇ ਆ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ। ਸੁਨੇਹਾ ਸਰ ਇਹੀ ਹੈ, ਅੱਜ ਦਾ ਦਿਨ ਦੇਖੋ ਤੁਸੀਂ ਕਿੰਨਾ ਬੜਾ ਦਿਨ ਹੈ, ਸਾਡੇ ਵਾਸਤੇ ਤਾਂ ਬਹੁਤ ਦੁੱਖ ਦਾ ਦਿਨ ਹੁੰਦਾ ਹੈ, ਹੈ ਨਾ। ਸਾਡੇ ਚਾਰ ਸਾਹਿਬਜ਼ਾਦੇ ਗਏ ਹੈ, ਹੈ ਨਾ, ਅਤੇ ਉਹਨਾਂ ਵਾਸਤੇ ਇਹ ਹੈ ਕਿ ਇਹ ਅੱਗੇ ਕਿਸੇ ਦੀ ਹੈਲਪ ਹੋ ਜਾਏ ਸਾਡੇ ਕਰਨ ਨਾਲ, ਹੈ ਨਾ। ਅਸੀਂ ਕੋਈ ਜ਼ਿਆਦਾ ਇੰਨੇ ਵੱਡੇ ਮਹਾਨ ਤਾਂ ਹੈ ਨਹੀਂ, ਅਸੀਂ ਜਿੰਨੀ ਕੁ ਹੈਲਪ ਕਰ ਸਕਦੇ ਕਿਸੇ ਦੀ, ਹੈ ਨਾ, ਉਨੀ ਕੁ ਹੈ ਵੀ ਯਾਰ ਮੈਂ ਪਹਿਲੀ ਵਾਰੀ ਕੀਤਾ ਅੱਜ, ਹੈ ਨਾ, ਕਿ ਚਲੋ ਉਹਨਾਂ ਦੇ ਲਈ ਕੁਛ ਤਾਂ ਜ਼ਿਆਦਾ ਨਹੀਂ, ਚਲੋ ਇਹੀ ਕਰ ਸਕਦੇ ਹਾਂ, ਹੈ ਨਾ, ਅਸੀਂ ਹੋਰ ਤਾਂ ਅਸੀਂ ਕੁਛ ਨਹੀਂ ਕਰ ਸਕਦੇ। ਪਰ ਮੈਂ ਕਹੂੰਗੀ ਕਿ, ਹੈ ਨਾ, ਹੋਰ ਵੀ ਕੁੜੀਆਂ ਇੱਦਾਂ ਦੇਣ, ਬਲੱਡ ਡੋਨੇਟ ਕਰਨ, ਜ਼ਰੂਰ ਕਰਨ, ਅੱਗੇ ਆਓ ਯਾਰ, ਫਿਰ ਕੀ ਹੋ ਗਿਆ।
ਸਾਡੀ ਨੌਜਵਾਨ ਜਿਹੜੀ ਪੀੜ੍ਹੀ ਹੈ ਨਸ਼ੇ ਦੇ ਵਿੱਚ ਗਲਤਾਨ ਹੁੰਦੀ ਜਾ ਰਹੀ ਹੈ, ਕੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਭਰਾਵਾਂ ਨੂੰ?
ਇਹ ਗਲਤ ਗੱਲ ਹੈ ਨਾ ਯਾਰ। ਉਹਨਾਂ ਨੂੰ ਕੀ ਕਹਿ ਕਹਿ ਕੀ ਸਕਦੇ ਹਾਂ ਅਸੀਂ? ਉਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਤੁਸੀਂ, ਹੈ ਨਾ, ਇੱਦਾਂ ਦੀ ਜਗ੍ਹਾ 'ਤੇ ਆਓ, ਖੂਨ ਦਿਓ, ਤੁਸੀਂ ਚੰਗੀ ਸਿਹਤ ਬਣਾਓ, ਹੈ ਨਾ, ਆਪਣਾ ਵਧੀਆ ਖਾ ਪੀ ਲਓ, ਜਿਹੜੇ ਪੈਸੇ ਤੁਸੀਂ ਉੱਥੇ ਵੇਸਟ ਕਰ ਰਹੇ ਹੋ ਇੱਥੇ ਕਰ ਲਓ, ਹੈ ਨਾ। ਇੱਦਾਂ ਖੂਨ ਦਿਓ, ਅੱਗੇ ਆਓ ਯਾਰ, ਕਿੰਨੀ ਦੁਨੀਆ ਖੂਨ ਤੋਂ ਵੀ ਇੱਕ ਟਾਈਮ ਆ ਜਾਂਦਾ ਇੱਦਾਂ ਦਾ ਕਿ ਬੰਦੇ ਦੀ ਜਾਨ ਚਲੀ ਜਾਂਦੀ ਹੈ, ਤੁਸੀਂ ਇੱਕ ਖੂਨਦਾਨ ਕਰ ਨਹੀਂ ਸਕਦੇ। ਤੁਸੀਂ ਖੂਨਦਾਨ ਕਰੋ ਤਾਂ ਕਿ ਯਾਰ ਉਹਦੇ ਕਿਸੇ ਦੀ ਤਾਂ ਜਾਨ ਬਚੇ, ਕਿਸੇ ਇੱਕ ਦੀ ਬਚ ਜੇ, ਸੌ ਦੀ ਅਸੀਂ ਨਹੀਂ ਕਹਿੰਦੇ ਅਸੀਂ ਬਚਾ ਸਕਦੇ ਹਾਂ, ਅਸੀਂ ਇੱਕ ਦੀ ਤਾਂ ਬਚਾ ਹੀ ਸਕਦੇ ਹਾਂ।